ਮਿੰਟੂ ਜੀ, ਇੱਕ ਰਾਏਪੁਰ ਦਾ ਅਰੰਗ ਦੇ ਵਿੱਚ ਕਹਿੰਦੇ ਇੱਕ ਕਾਲਜ ਹੈ, ਸੌਰੀ ਸਕੂਲ ਹੈ, ਗਾਂਧੀ ਇੰਗਲਿਸ਼ ਸਕੂਲ।
ਸਕੂਲ ਹੈ।
ਉਹਦੇ ਵਿੱਚ ਬਈ ਜਿਹੜੇ ਮੁੱਖ ਅਧਿਆਪਕ ਨੇ ਉਹਨਾਂ ਨੇ ਬੱਚਿਆਂ ਨੂੰ ਕਿਹਾ ਵੀ ਪਹਿਲੇ ਪੀਰੀਅਡ ਦੇ ਵਿੱਚ ਅਖਬਾਰ ਪੜ੍ਹਨਾ ਹੈ, ਪਰ ਜਿਹੜਾ ਉਹਨਾਂ ਨੇ ਕਾਰਨ ਦੱਸਿਆ ਨਾ, ਉਹ ਬੜਾ ਵਾਜਬ ਵੀ ਲੱਗ ਰਿਹਾ, ਬੜਾ ਵਧੀਆ ਵੀ ਲੱਗ ਰਿਹਾ ਤੇ ਬੜਾ ਸੱਚਾ ਵੀ ਲੱਗ ਰਿਹਾ।
ਹੂੰ ਹੂੰ ਹੂੰ
ਉਹ ਕਾਰਨ ਤੁਸੀਂ ਮਾੜਾ ਜਿਹਾ ਸਾਂਝਾ ਕਰਿਓ।
ਦੇਖੋ, ਤੁਸੀਂ ਵੀ ਦੱਸ ਦਿਓ, ਕੋਈ ਗੱਲ ਨਹੀਂ, ਜੇ ਤੁਹਾਨੂੰ ਪਤਾ ਕਾਰਨ ਦਾ।
ਬਸ ਤੁਹਾਡਾ ਤੁਹਾਡਾ ਸਟਾਈਲ ਵਧੀਆ ਸੀ, ਮੈਂ ਕਹਿੰਦਾ ਕਰ ਥੋੜ੍ਹੀ ਜਿਹੀ ਹੋਲਡ ਕਰ ਲੈਂਦੇ।
ਨਹੀਂ ਨਹੀਂ, ਤੁਸੀਂ ਤੁਸੀਂ ਕੋਈ ਨਹੀਂ, ਕੋਈ ਦੱਸੋ ਤੁਸੀਂ, ਤੁਸੀਂ ਦੱਸੋ, ਕੋਈ ਨਹੀਂ, ਕੋਈ ਨਹੀਂ।
ਬਸ ਆਹੀ ਆ, ਸੋਸ਼ਲ ਮੀਡੀਆ ਤੇ ਜੋ ਵੇਖਦੇ ਆ ਤੇ ਜਦੋਂ ਆਪਾਂ ਵੀ ਕਈ ਵਾਰੀ ਖਬਰਾਂ ਕਰਦੇ ਆ, ਮੈਂ ਬੋਲ ਕੁਛ ਹੋਰ ਦੇਣਾ, ਵਿੱਚੋਂ ਨਿਕਲ ਕੁਛ ਹੋਰ ਹੁੰਦਾ ਕਈ ਵਾਰੀ।
ਹੂੰ ਹੂੰ ਨਹੀਂ ਨਹੀਂ ਨਹੀਂ, ਕਿਉਂਕਿ ਤੁਸੀਂ ਟੀਚਿੰਗ ਲਾਈਨ ਚੋਂ ਹੋ, ਤੁਹਾਨੂੰ ਤਜਰਬਾ ਹੈ, ਜ਼ਰੂਰ ਦੱਸੋ ਵੀ ਉਹਨਾਂ ਕੀ ਸੋਚਿਆ।
ਤੇ ਇਹੀ ਗੱਲ ਸ਼ਾਇਦ ਉਹ ਮੁੱਖ ਅਧਿਆਪਕ ਸਾਹਿਬ ਨੇ ਸੋਚੀ, ਉਹਨਾਂ ਨੇ ਵੀ ਇਹੋ ਗੱਲ ਸੋਚੀ ਵੀ ਸੋਸ਼ਲ ਮੀਡੀਆ ਤੇ ਜੋ ਖਬਰਾਂ ਬੱਚੇ ਪੜ੍ਹਦੇ ਆ, ਜੋ ਐਡਸ ਬੱਚੇ ਦੇਖ ਰਹੇ ਆ, ਉਹਦੇ 'ਚ ਮੈਂ ਤਾਂ ਨੱਬੇ ਪਰਸੈਂਟ ਤੇ ਫੇਕ ਹੀ ਹੁੰਦੀਆਂ ਨੇ, ਚਾਹੇ ਉਹ ਕਿਸੇ ਖੇਡ ਦੇ ਨਾਲ ਜੁੜੀਆਂ ਨੇ, ਚਾਹੇ ਉਹ ਕਿਸੇ ਪ੍ਰੋਫੈਸ਼ਨ ਦੇ ਨਾਲ ਜੁੜੀਆਂ ਨੇ। ਅਤੇ ਅੱਜ ਕੱਲ੍ਹ ਤੁਸੀਂ ਦੇਖ ਲਓ ਵੀ ਉਹ ਜੋਤਸ਼ੀ ਵਾਲਾ ਬੜਾ ਕੰਮ ਚੱਲ ਰਿਹਾ, ਮੋਬਾਈਲ 'ਤੇ ਸਾਰਾ ਕੁਛ ਹੋ ਜਾਂਦਾ। ਫਿਰ ਲੱਖਾਂ ਕਰੋੜਾਂ ਕਮਾਉਣ ਵਾਲੀਆਂ ਜਿਹੜੀਆਂ ਐਡਸ ਆ ਰਹੀਆਂ ਨੇ, ਉਹ ਵੀ ਫੋਨ 'ਤੇ ਹੀ ਹੈ। ਉਸ ਥੋੜ੍ਹਾ ਹਟ ਕੇ ਜੇ ਅਖਬਾਰ 'ਤੇ ਘੱਟੋ ਘੱਟ ਫਰੋਡ ਤਾਂ ਨਹੀਂ ਹੈ, ਜਿੰਨਾ ਕੁ ਪੜ੍ਹ ਲਓਗੇ ਉਨਾ ਕੁ ਚੰਗਾ ਲੱਗੂਗਾ ਅਤੇ ਤੁਹਾਡੇ ਜ਼ਿਹਨ 'ਚ ਪੈ ਜੂ, ਨਹੀਂ ਤਾਂ ਬਸ ਬਚਤ ਰਹਿ ਜੂਗੀ ਘੱਟੋ ਘੱਟ।
ਵੈਰੀ ਰਾਈਟ। ਨਹੀਂ ਨਹੀਂ, ਸਹੀ ਗੱਲ ਹੈ, ਪਰ ਦੇਖੋ ਬਿਲਕੁਲ ਉਹਨਾਂ ਦੀ ਪਹੁੰਚ ਬਹੁਤ ਵਧੀਆ ਹੈ ਨਾ, ਸੋਚ ਵਧੀਆ ਹੈ।
ਜੀ।
ਤੁਸੀਂ ਜਿਸ ਸਕੂਲ ਦੇ ਵਿੱਚ ਹੋ ਨਾ, ਇਹਦੀ ਇੱਕ ਪੁਰਾਣੀ ਬਿਲਡਿੰਗ ਹੁੰਦੀ ਸੀ, ਵੇਖੀ ਹੈ ਤੁਸੀਂ?
ਹੂੰ, ਮੈਂ ਵੇਖੀ ਹੈ।
ਬੋਰਡ ਆ ਗਏ, ਐਂਟਰੀ ਕਰਦੇ ਆ, ਪ੍ਰਿੰਸੀਪਲ ਦਾ ਰੂਮ ਆ ਗਿਆ, ਘੁੰਮ ਕੇ ਜਾਂਦੇ, ਕਲਾਸਾਂ ਆ ਗਈਆਂ ਬਰਾਂਡੇ ਵਾਲੀਆਂ, ਪੁਰਾਣੀ ਬਿਲਡਿੰਗ 'ਚ।
ਹੂੰ ਹੂੰ ਚਾਹੇਗੀ ਹੁਣ।
ਉਸ ਬਿਲਡਿੰਗ ਦਾ ਜਿਹੜਾ ਬਰਾਂਡਾ ਹੁੰਦਾ ਸੀ, ਬਾਨਵੇਂ ਤਰਾਨਵੇਂ 'ਚ ਉਹਦੇ ਤਿੰਨ ਸਟੈਂਡ ਲੱਗੇ ਹੁੰਦੇ ਸੀ ਉਹਦੇ 'ਚ, ਤੇ ਤਿੰਨਾਂ ਤੇ ਅਖਬਾਰ ਸਾਡੇ ਆਉਂਦਿਆਂ ਨੂੰ ਲੱਗੇ ਹੁੰਦੇ ਸੀਗੇ ਜਦੋਂ ਅਸੀਂ ਉੱਥੇ ਸਕੂਲ 'ਚ ਪਹੁੰਚਦੇ ਹੁੰਦੇ ਸੀ।
ਹੂੰ।
ਹੁਣ ਉਹ ਟ੍ਰੈਂਡ ਹੈ ਕਿ ਨਹੀਂ ਮੈਨੂੰ ਨਹੀਂ ਪਤਾ, ਨਹੀਂ ਹੈ ਨਾ
ਨਹੀਂ ਸਰ, ਇੱਕ ਸਟੈਂਡ ਮੈਂ ਵੇਖਿਆ ਸੀ ਜਦੋਂ ਮੈਂ ਆਇਆ ਸੀ ਅਤੇ ਹੁਣ ਉਹ ਵੀ ਨਹੀਂ ਹੈ।
ਉੱਥੇ ਉਦੋਂ, ਕਿਉਂਕਿ ਸਟਰੈਂਥ ਹੀ ਬਹੁਤ ਸੀ ਸਰ। ਸਾਡੇ ਤਿੰਨ ਕੇ ਚਾਰ ਸੈਕਸ਼ਨ ਸੀਗੇ ਇਕੱਲੇ ਪਲੱਸ ਵਨ ਦੇ,
ਸਰ ਸਟਰੈਂਥ ਤੇ ਉਹਦੇ ਨਾਲ ਹੁਣ ਜ਼ਿਆਦਾ ਹੋਣੀ ਮੈਨੂੰ ਲੱਗਦਾ।
ਜ਼ਿਆਦਾ ਹੋਏਗੀ, ਬਟ ਉਹ ਚੀਜ਼ਾਂ ਘਟ ਗਈਆਂ।
ਹੂੰ।
ਉਹ ਸਾਰਾ ਘੁੰਮ ਕੇ ਜਦੋਂ ਆਈਦਾ, ਕਿਉਂਕਿ ਇੱਕ ਬਿਲਡਿੰਗ ਸੀ ਉਹ ਘੁੰਮ ਕੇ, ਤੇ ਉਹਦੇ 'ਚ ਦੋ ਤਿੰਨ ਸਟੈਂਡ ਹੁੰਦੇ ਸੀ ਜਿੰਨੇ ਮੈਨੂੰ ਯਾਦ ਆ।
ਇੱਕ ਬਿਲਡਿੰਗ ਸੀ। ਹੂੰ ਹੂੰ। ਜੀ।
ਯਾਨੀ ਅਖਬਾਰ ਪੜ੍ਹਨ ਦਾ ਕਲਚਰ ਸੀ ਉਸ ਵੇਲੇ ਬੱਚਿਆਂ 'ਚ, ਕਿ ਬੱਚਾ ਜੇ ਸ਼ੁਰੂ 'ਚ ਗਿਆ ਤਾਂ ਥੋੜ੍ਹਾ ਲੇਟ ਫੇਟ ਵੀ ਹੋ ਗਿਆ ਤਦ ਉਹ ਉੱਥੇ ਖੜ੍ਹ ਕੇ ਅਖਬਾਰ ਪੜ੍ਹ ਲਵੇ, ਜੇ ਕੋਈ ਪੀਰੀਅਡ ਫ੍ਰੀ ਹੈ ਤਦ ਉਹ ਅਖਬਾਰ ਪੜ੍ਹ ਲਵੇ, ਜੁੜਿਆ ਰਹੇ ਦੁਨੀਆਦਾਰੀ ਨਾਲ।
ਹੂੰ। ਜੀ। ਹੂੰ।
ਅਖਬਾਰ ਇੱਕ ਐਸੀ ਚੀਜ਼ ਹੈ ਕਿ ਜਿਹੜੀ ਆਲ ਰਾਊਂਡ ਇਨਫੋਰਮੇਸ਼ਨ ਦਿੰਦੀ ਹੈ ਤੁਹਾਨੂੰ, ਸਪੋਰਟਸ ਨਾਲ ਜੁੜੀ, ਨਿਊਜ਼ ਨਾਲ ਜੁੜੀ, ਠੀਕ ਹੈ ਜੀ, ਸਿੱਧ ਜਿਹੜੀਆਂ ਚੀਜ਼ਾਂ ਹੁੰਦੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ, ਸੇਧਕ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਨੇ ਤੁਹਾਨੂੰ, ਇੰਟਰਟੇਨਮੈਂਟ ਦਾ ਅੰਕ ਹੁੰਦਾ ਉਹਦੇ ਵਿੱਚ, ਫਿਲਮੀ ਦੁਨੀਆ ਹੁੰਦੀ ਹੈ ਉਹਦੇ 'ਚ, ਬਹੁਤ ਕੁਛ ਹੁੰਦਾ ਹੈ।
ਹੂੰ। ਹੂੰ। ਜੀ।
ਠੀਕ ਹੈ ਨਾ?
ਹੂੰ।
ਤਾਂ ਗੱਲ ਇਹ ਹੈ ਕਿ ਅਖਬਾਰ ਪੜ੍ਹਨਾ ਜਿਹੜਾ ਹੈ ਨਾ, ਉਹ ਕੋਈ ਮਾੜਾ ਨਹੀਂ ਹੈ, ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹਨਾਂ ਦੀ ਸੋਚ ਹੈ।
ਹੂੰ।
ਔਰ ਦੂਜੀ ਗੱਲ ਇਹ ਹੈ ਕਿ ਬੱਚਾ ਸਾਰੇ ਦਿਨ ਦੀ ਪੜ੍ਹਾਈ ਵਾਸਤੇ ਵੀ ਤੇ ਤਿਆਰ ਹੋਊਗਾ ਨਾ, ਉਹਦੀ ਇਕਾਗਰਤਾ ਬਣ ਜਾਊਗੀ ਜਦੋਂ ਉਹ ਦੋ ਚਾਰ ਮਿੰਟ ਅਖਬਾਰ ਪੜ੍ਹੇਗਾ, ਰੌਚਕ ਚੀਜ਼ਾਂ ਪੜ੍ਹੇਗਾ ਇੱਧਰੋਂ ਉੱਧਰੋਂ, ਤਾਂ ਉਹ ਪੜ੍ਹਨ ਵਾਲੀ ਅਵਸਥਾ 'ਚ ਚਲਾ ਜਾਏਗਾ, ਉਹਦਾ ਬ੍ਰੇਨ ਵੀ ਤਿਆਰ ਹੋਏਗਾ ਨਾ।
ਬਣ ਜਾਂਦੀ ਹੈ, ਬਿਲਕੁਲ। ਚਲਾ ਜਾਏ, ਫਰਕ ਪੈਂਦਾ, ਫਰਕ ਪੈਂਦਾ ਜੀ।
ਇਹ ਇਹ ਵੀ ਚੀਜ਼ ਆਪਾਂ ਵੇਖੀਏ
ਕਈ ਟਾਈਮ ਤੋਂ ਬਾਅਦ ਜੇ ਤੁਸੀਂ ਛੱਡ ਕੇ ਦਸ ਵੀਹ ਦਿਨ ਮਹੀਨਾ ਕਿਤਾਬ ਸ਼ੁਰੂ ਕਰੋ।
ਤਾਂ ਮੇਰੇ ਖਿਆਲ ਦੇ ਨਾਲ ਜਿੰਨੇ ਚਲੋ ਕੋਈ ਕੁਝ ਦੋਸਤ ਹੋਣਗੇ ਆਪਣੇ ਪ੍ਰਾਈਵੇਟ ਸਕੂਲ ਚਲਾਉਂਦੇ ਹੋਣੇ ਆ ਤੇ ਕੁਝ ਟੀਚਰ ਹੋਣਗੇ ਜਿਹੜੇ ਸਰਕਾਰੀ ਟੀਚਰ ਹੋਣਗੇ, ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਕਰਨਾ ਚਾਹੀਦਾ ਕਿ ਇੱਕ ਤਾਂ ਫੇਕ ਨਿਊਜ਼ ਤੋਂ ਇਲਾਵਾ ਜੋ ਅਥੈਂਟਿਕਲੀ ਆਪਾਂ ਦੇਖੀਏ ਕਿ ਨਿਊਜ਼ ਜਿਹੜੀ ਹੈ ਅਖਬਾਰ ਦੀ, ਉਹ ਉਹ ਉਹਨਾਂ ਨੂੰ ਪੜ੍ਹਨ ਨੂੰ ਮਿਲੇ।
ਹੂੰ ਹੂੰ। ਜੀ। ਹੂੰ। ਜੀ।
ਸੈਕੰਡ ਕਿ ਉਹਨਾਂ ਦਾ ਬ੍ਰੇਨ ਸਾਰਾ ਦਿਨ ਪੜ੍ਹਨ ਵਾਸਤੇ ਤਿਆਰ ਹੋਵੇ ਔਰ ਆਲ ਰਾਊਂਡ ਇਨਫੋਰਮੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਹਾਸਲ ਹੋ ਸਕੇ।
ਹੂੰ।
ਸਰ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਹੁੰਦਾ ਨਾ ਕਿ ਬਹੁਤ ਕੁਝ ਸਾਨੂੰ ਅਖਬਾਰ ਨੇ ਦਿੱਤਾ। ਮੇਰੀ ਖੁਸ਼ਕਿਸਮਤੀ ਸੀਗੀ ਕਿ ਮੈਂ ਬਹੁਤ ਕਹਿ ਲਓ ਕਿ ਸੁਰਤ ਸੰਭਲਦੇ ਹੀ ਅਖਬਾਰ ਪੜ੍ਹਨੇ ਸਟਾਰਟ ਕਰਤੇ।
ਜੀ।
ਤੇ ਉਸ ਵੇਲੇ ਅਖਬਾਰ ਦੀ ਇੱਕ ਕੀਮਤ ਹੁੰਦੀ ਸੀ ਸਰ।
ਹੂੰ।
ਸਾਡੇ ਚਾਚਾ ਜੀ ਹੁੰਦੇ ਸੀਗੇ, ਉਹ ਸ਼ਰੇਆਮ ਹੀ ਕਹਿੰਦੇ, ਅਸੀਂ ਮੰਗ ਕੇ ਪੜ੍ਹਨੀ ਹੁੰਦੀ ਸੀ, ਤੇ ਉਹ ਕਹਿੰਦੇ ਹੁੰਦੇ ਸੀ ਕਿ ਜੇ ਤੁਹਾਡੀ ਅਖਬਾਰ ਖਰੀਦ ਕੇ ਪੜ੍ਹਨ ਦੀ ਔਕਾਤ ਨਾ ਨਾ ਹੋਈ ਸਾਰੀ ਜ਼ਿੰਦਗੀ 'ਚ, ਤੇ ਪੁੱਤ ਤੁਸੀਂ ਫੇਲ ਜੇ।
ਹੂੰ।
ਮੈਨੂੰ ਅੱਜ ਵੀ ਉਹ ਗੱਲ ਜਿਹੜੀ ਹੈ ਨਾ, ਅੱਜ ਵੀ ਗੱਲ ਪਾਇਦਾਰ ਲੱਗਦੀ ਹੈ ਕਿ ਅਖਬਾਰ ਪੜ੍ਹੋ ਤੇ ਇੰਨੇ ਕੁ ਕਾਬਲ ਹੋ ਕਿ ਅਖਬਾਰ ਜਿਹੜਾ ਵੀ ਚਾਹੋ ਤੁਸੀਂ ਖੁਦ ਖਰੀਦ ਸਕੋ।
ਕਿਆ ਹੂੰ। ਜੀ।
ਤਾਂ ਮਤਲਬ ਕਿ ਇਹ ਚੀਜ਼ ਆ ਕਿ ਅਖਬਾਰ ਬਹੁਤ ਕੁਝ ਤੁਹਾਨੂੰ ਦਿੰਦੀ ਆ।
ਬਿਲਕੁਲ ਬਿਲਕੁਲ। ਹੂੰ।
ਹਾਂ, ਅਖਬਾਰ ਕਿਹੜਾ ਪੜ੍ਹਨਾ ਹੈ ਥੋੜਾ ਇਹ ਅੱਜ ਦੇ ਜ਼ਮਾਨੇ 'ਚ ਕਹਿ ਲਓ ਬਈ ਕਸੂਤਾ ਕੰਮ ਹੈ ਜੀ।
ਹਾਂ, ਅੱਜ ਦੇ ਜ਼ਮਾਨੇ 'ਚ ਬਿਲਕੁਲ ਇਹ ਬਈ ਸੋਚਣ ਵਿਚਾਰਨ ਵਾਲੀ ਗੱਲ ਜ਼ਰੂਰ ਹੈ। ਖੈਰ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸਾਹਿਲ ਕੰਗ ਜੀ ਕੰਟਰੀਬਿਊਸ਼ਨ ਲਈ ਵੀ ਤੇ ਨਾਲ ਜੁੜਨ ਵਾਸਤੇ ਵੀ। ਕਾਫੀ ਸਾਰੇ ਦੋਸਤ ਦੱਸ ਰਹੇ ਨੇ ਬਾਈ ਕਿ ਅਖਬਾਰ ਜਿਹੜੇ ਆ ਉਹਨਾਂ ਦੇ ਟਾਈਮ ਦੇ ਵਿੱਚ ਪੜ੍ਹਾਏ ਜਾਂਦੇ ਸੀ ਤੇ ਪੜ੍ਹੇ ਜਾਂਦੇ ਸੀ।
ਹਾਂ, ਸਕੂਲਾਂ 'ਚ ਇਹ ਟ੍ਰੈਂਡ ਹੁੰਦਾ ਸੀਗਾ ਸਰ।
ਹੂੰ।
ਸੁਖਮ ਸਾਹਿਬ, ਤੁਸੀਂ ਸਾਡੇ ਤੋਂ ਜ਼ਰਾ ਛੋਟੇ ਹੋ, ਠੀਕ ਹੈ, ਵਾਕਈ ਛੋਟੇ ਜ਼ਰਾ ਤੇ ਕਿ ਜ਼ਰਾ ਕਹਿ ਕੇ ਤੇ ਮੈਂ ਮਤਲਬ ਕਿ ਤਾਂ ਤੁਹਾਡੀ ਉਮਰ ਨੂੰ ਕੁਝ ਜ਼ਿਆਦਾ ਹੀ ਕਰ ਰਿਹਾ।
ਜੀ। <laughs> ਨਹੀਂ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਟ੍ਰੈਂਡ ਸੀ।
ਜੀ।
ਮੈਂ ਖੁਦ ਮਤਲਬ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਨਾ, ਬੜੇ ਛੋਟੇ ਹੁੰਦਿਆਂ ਮੈਂ ਪਹਿਲੀ ਜੀਵਨੀ ਪੜ੍ਹੀ ਸੀਗੀ ਫਲਾਈਂਗ ਸਿੱਖ ਮਿਲਖਾ ਸਿੰਘ।
ਜੀ।
ਉਹ ਸਾਡੇ ਲਾਇਬ੍ਰੇਰੀ ਸੀ ਉਸ ਟਾਈਮ।
ਹੂੰ।
ਸੋਚ ਕੇ ਦੇਖੋ, ਅੱਜ ਲਾਇਬ੍ਰੇਰੀਆਂ ਨੂੰ ਆਪਾਂ ਤਰਸ ਰਹੇ ਹਾਂ, ਤਾਂ ਉਸ ਵੇਲੇ ਸਾਡਾ ਮਿਡਲ ਸਕੂਲ ਸੀ ਪਿੰਡ ਦਾ ਤੇ ਕਿਤਾਬਾਂ ਦੀ ਅਲਮਾਰੀ ਭਰੀ ਹੁੰਦੀ ਸੀ।
ਜੀ।
ਤਾਂ ਜਦ ਮੈਨੂੰ ਪਹਿਲੀ ਕਿਤਾਬ ਇਸ਼ੂ ਹੋਈ, ਜਾਰੀ ਹੋਈ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਕਿ ਮੈਂ ਕਿਤਾਬ ਲੈ ਕੇ ਚੱਲਿਆ।
ਹੂੰ। ਜੀ।
ਵੀ ਉਹ ਬੋਰੀ ਵਾਲੇ ਬਸਤੇ ਦੀਆਂ ਕਿਤਾਬਾਂ ਨਹੀਂ, ਅੱਜ ਲਾਇਬ੍ਰੇਰੀ ਦੀ ਕਿਤਾਬ ਲੈ ਕੇ ਚੱਲਿਆ।
ਹੂੰ।
ਤਾਂ ਮਤਲਬ ਕਿ ਅੱਜ ਅੱਜ ਅਸੀਂ ਲਾਇਬ੍ਰੇਰੀਆਂ ਜਿੱਥੇ ਹੈ ਉਹ ਉੱਥੇ ਲਾਇਬ੍ਰੇਰੀਅਨ ਹੈ ਨਹੀਂ, ਜਿੱਥੇ ਦੋਨੇ ਚੀਜ਼ਾਂ ਹੈਗੀਆਂ ਉੱਥੇ ਕੋਈ ਪੜ੍ਹਨ ਵਾਲਾ ਹੈ ਨਹੀਂ।
ਜੀ। ਪੜ੍ਹਨ ਵਾਲਾ ਹੈ ਨਹੀਂ, ਬਿਲਕੁਲ।
ਉਹ ਪਹਿਲਾਂ ਸਾਰਾ ਕੁਝ ਹੁੰਦਾ ਸੀਗਾ, ਕਿਤਾਬਾਂ ਦਾ ਵੀ, ਅਖਬਾਰਾਂ ਦਾ ਵੀ।
ਜੀ।
ਬਹੁਤ ਮਾਸਟਰ ਲੈ ਕੇ ਆਉਂਦੇ ਹੁੰਦੇ ਸਨ ਅਖਬਾਰਾਂ, ਮੰਨ ਲਓ ਕਿ ਦੂਰ ਪੜ੍ਹਾਉਣ ਆਏ ਆ, ਉਹਨਾਂ ਨੇ ਸ਼ਹਿਰੋਂ ਆਉਂਦੇ ਅਖਬਾਰ ਫੜ ਲੈਣਾ।
ਜੀ। ਹੂੰ।
ਉਹਨਾਂ ਨੇ ਪੜ੍ਹਨਾ, ਫਿਰ ਉਸ ਤੋਂ ਬਾਅਦ ਉਹੀ ਅਖਬਾਰ ਜਿਹੜਾ ਟੇਬਲ ਤੇ ਰੱਖ ਦੇਣਾ, ਜੇ ਸਟੈਂਡ ਨਹੀਂ ਹੈ।
ਬਿਲਕੁਲ, ਬੱਸ 'ਚ ਪੜ੍ਹਦੇ ਆਉਣਾ, ਪੜ੍ਹਦੇ ਜਾਣਾ।
ਹਾਂਜੀ, ਜੇ ਕੋਈ ਬੱਚਾ ਪੜ੍ਹਨਾ ਚਾਹੇ ਤਾਂ ਪੜ੍ਹ ਵੀ ਸਕਦਾ ਉਹ ਅੱਧੀ ਛੁੱਟੀ ਵੇਲੇ, ਰਿਸੈਸ ਵੇਲੇ ਜੇ ਕਿਸੇ ਨੇ ਪੜ੍ਹਨਾ ਹੈ ਤਾਂ ਉਹ ਮਤਲਬ ਕਿ ਰੱਖ ਦਿੰਦੇ ਹੁੰਦੇ ਸਨ ਸਾਂਭ ਕੇ।
ਜੀ। ਹੂੰ। ਪਰ ਉਹ ਗੱਲਾਂ ਹੁਣ ਤੇ ਬਹੁਤੀਆਂ ਗਈਆਂ, ਹੁਣ ਤੇ ਫੋਨ ਇਹਨੇ ਸਭ ਸਾਰੇ ਚੀਜ਼ਾਂ ਦੀ ਜਗ੍ਹਾ ਲੈ ਲਈ ਹੈ, ਅਖਬਾਰਾਂ ਦੀ ਵੀ ਤੇ ਖਬਰਾਂ ਦੀ ਵੀ ਤੇ ਗੱਲਾਂ ਦੀ ਵੀ।
ਜੀ
ਖੈਰ, ਰਾਜਕੁਮਾਰ ਜੀ ਇਹ ਦੱਸ ਰਹੇ ਨੇ ਕਿ ਬਾਈ ਮੈਂ ਵੀ ਰੋਜ਼ ਅਖਬਾਰ ਪੜ੍ਹਦਾ, ਕਹਿੰਦੇ ਜਿਹੜੀਆਂ ਖਬਰਾਂ ਤੁਸੀਂ ਕਰਦੇ ਹੋ ਨਾ ਇਸ ਵੇਲੇ, ਤੇ ਉਹ ਵੀ ਕਹਿੰਦੇ ਸਵੇਰੇ ਪੜ੍ਹ ਲਈਦੀਆਂ ਉਹਨਾਂ ਚੋਂ ਵੀ ਕਾਫੀ।
ਨਹੀਂ ਨਹੀਂ ਠੀਕ ਹੈ, ਉਹ ਅੱਛੀ ਗੱਲ ਹੈ, ਅੱਛੀ ਗੱਲ ਹੈ।
ਸੋਹਣੀ ਗੱਲ ਹੈ। ਹੂੰ ਹੂੰ।
ਤੁਹਾਡੀ ਫਿਰ ਉਹ ਵੀ ਹੋ ਜਾਂਦੀ ਹੈ ਨਾ ਕਿ ਤੁਸੀਂ ਇੱਕ ਤਰ੍ਹਾਂ ਕ੍ਰਾਸ ਚੈੱਕ ਵੀ ਕਰਦੇ ਹੋ ਯਾਰ ਕਿ ਕੌਣ ਕਿੰਨਾ ਕੀ ਬੋਲ ਰਿਹਾ, ਕਿਉਂਕਿ ਕਿਸੇ ਦੀ ਵੀ ਇਨਫੋਰਮੇਸ਼ਨ ਇਹ ਨਹੀਂ ਮੈਂ ਕਹਿੰਦਾ ਕਿ ਦੁਨੀਆ ਦਾ ਅੰਤਮ ਸੱਚ ਹੁੰਦਾ ਹੈ।
ਹਾਂ, ਪ੍ਰਪੇਅਰ ਹੋ ਜਾਂਦੇ ਹੋ ਤੁਸੀਂ ਜੀ। ਬਿਲਕੁਲ ਜੀ।
ਉਹ ਤੁਹਾਡੀ ਤੁਹਾਡੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਉਹ ਪ੍ਰਾਪਤੀ ਬਣ ਜਾਂਦੀ ਹੈ ਕਿ ਤੁਸੀਂ ਵੱਖ-ਵੱਖ ਜ਼ਰੀਏ ਵਰਤ ਕੇ ਇਨਫੋਰਮੇਸ਼ਨ ਇੰਨੀ ਇਕੱਠੀ ਕਰ ਲੈਂਦੇ ਹੋ ਕਿ ਤੁਸੀਂ ਖੁਦ ਲੋਕਾਂ ਲਈ ਕਹਿ ਲਓ ਗਿਆਨ ਦਾ ਭੰਡਾਰ ਬਣ ਸਕਦੇ ਹੋ ਜੀ।
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।
ਹਾਂ ਸਾਹਿਲ ਜੀ, thank you ਜੀ।
ਅ, ਇੱਕ ਬੱਲੀ ਸਾਹਿਬ ਹੋਰਾਂ ਦਾ ਕਮੈਂਟ ਵੀ ਆਪਾਂ ਪੜ੍ਹ ਲੈਂਦੇ ਹਾਂ ਜੀ। ਅ, ਬੱਲੀ ਸਾਹਿਬ ਹੋਰਾਂ ਦਾ ਇੱਕ ਕਮੈਂਟ ਵੀ ਪੜ੍ਹ ਲੈਂਦੇ ਜੀ। ਇਹ ਕਹਿੰਦੇ ਵੀ ਮੇਰਾ ਨਿੱਜੀ ਵਿਚਾਰ ਹੈ ਕਿ ਬੱਚੇ ਨੂੰ ਕਹਿੰਦੇ ਮੈਂ ਅਖਬਾਰ ਤੋਂ ਦੂਰ ਰੱਖਦਾ, ਕਿਉਂਕਿ ਪਹਿਲੇ ਪੰਨੇ 'ਤੇ ਬਹੁਤ ਨੈਗੇਟਿਵ ਖਬਰਾਂ ਹੁੰਦੀਆਂ ਤੇ ਇਸ ਦਾ ਬੱਚਿਆਂ 'ਤੇ ਨੈਗੇਟਿਵ ਪ੍ਰਭਾਵ ਪੈਂਦਾ।
ਚਲੋ ਇਹ ਇਹਨਾਂ ਦੀ ਸੋਚ ਹੈ।
ਇਹ ਪੱਖ ਵੀ ਹੈ ਇੱਕ, ਚਲੋ।
ਅੱਜ ਕੱਲ੍ਹ ਕੁਝ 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 ਬੱਚਿਆਂ ਨੂੰ ਉਹਨਾਂ ਦੇ ਮਾਂ ਪਿਓ ਤਾਂ ਸਕੂਲ ਵੀ ਨਹੀਂ ਭੇਜ ਰਹੇ, ਉਹ ਕਹਿੰਦੇ ਇਹ ਵੀ ਨੈਗੇਟਿਵ ਮਾਹੌਲ ਹੈ।
ਹੂੰ। ਹੂੰ।
ਤੇ ਨੈਗੇਟਿਵਿਟੀ ਹੈ ਕਿੱਥੇ ਨਹੀਂ? ਟੀਵੀ ਦਿਖਾ ਦਿਓ ਬੱਚੇ ਨੂੰ, ਉੱਥੇ ਵੀ ਨੈਗੇਟਿਵਿਟੀ, ਉੱਥੇ ਉਹ ਹਿੰਦੂ ਮੁਸਲਮਾਨ ਕਰੀ ਜਾਣਗੇ, ਕਿੱਥੇ ਨਿਊਜ਼ ਦਿਖਾਓਗੇ?
ਜੀ।
ਉਹ YouTube ਤੇ ਵੀ ਬਹੁਤ ਕੁਛ ਹੈ ਅੱਜ ਕੱਲ੍ਹ।
ਬਿਲਕੁਲ।
ਸੋ ਬੱਚੇ ਨੂੰ ਇਹ ਸਿਖਾਓ ਕਿ ਦੁਨੀਆ ਦੇ ਵਿੱਚ ਨੈਗੇਟਿਵਿਟੀ, ਮੈਂ ਇਹਨਾਂ ਨੂੰ ਕੋਈ ਆਪਦੀ ਮੱਤ ਨਹੀਂ ਥੋਪ ਰਿਹਾ, ਮੇਰਾ ਮੰਨਣਾ ਹੈ ਕਿ ਇਹ ਸਾਨੂੰ ਬੱਚੇ ਨੂੰ ਸਿਖਾਉਣਾ ਚਾਹੀਦਾ ਕਿ ਦੋਨੇ ਚੀਜ਼ਾਂ ਪੁੱਤ ਤੈਨੂੰ ਮਿਲਣੀਆਂ ਮਿਲਣੀਆਂ, ਨੈਗੇਟਿਵਿਟੀ ਵੀ ਪੋਜ਼ਿਟਿਵਿਟੀ ਵੀ।
ਹੂੰ। ਜੀ। ਹੂੰ।
ਨੈਗੇਟਿਵਿਟੀ ਦੇ ਦੌਰ 'ਚ ਵੀ ਪੋਜ਼ਿਟਿਵ ਕਿੱਦਾਂ ਰਹਿਣਾ, ਇਹ ਸਿਖਾਉਣਾ ਜ਼ਰੂਰੀ ਹੈ ਸਰ।
ਹਾਂ, ਬਿਲਕੁਲ।
ਅਸੀਂ ਤਾਂ ਫਿਰ ਇੱਦਾਂ ਬੇਚੈਨ ਹੋ ਕੇ ਸੌਈਏ ਨਾ ਜਿੰਨਾ ਜਿੰਨੀਆਂ ਅਸੀਂ ਖਬਰਾਂ ਪੜ੍ਹਦੇ ਹਾਂ ਇੱਕ ਦਿਨ 'ਚ ਕਰਦੇ ਹਾਂ।
ਜੀ ਜੀ ਜੀ। <laughs> ਸਹੀ ਗੱਲ ਹੈ ਜੀ, ਸਹੀ ਗੱਲ ਹੈ। ਅ, ਇੱਕ ਗੱਲ ਮੈਂ ਪੜ੍ਹੀ ਸੀ ਮਿੰਟੂ ਜੀ, ਕਹਿੰਦੇ ਕਿ ਬੰਦਾ ਸਿਆਣਾ ਉਦੋਂ ਨਹੀਂ ਹੁੰਦਾ ਕਹਿੰਦੇ ਜਦੋਂ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਜਾਂਦਾ। ਬੰਦਾ ਸਿਆਣਾ ਉਦੋਂ ਹੁੰਦਾ ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਨਾ ਉਹ ਵੱਡਾਪਣ ਦੇਖਣਾ ਸ਼ੁਰੂ ਕਰ ਦਿੰਦਾ, ਉਹਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਵੀ ਇਹਦੇ 'ਚ ਆਹ ਚੀਜ਼ ਚੰਗੀ, ਆਹ ਮਾੜੀ ਹੈ।
ਵੈਰੀ ਸਹੀ ਹੈ, ਹਾਂਜੀ ਹਾਂਜੀ ਬਿਲਕੁਲ ਗੱਲ ਤੁਹਾਡੀ ਦਰੁਸਤ ਹੈ। ਉਹ ਉਹੀ ਗੱਲ ਹੈ ਨਾ ਕਿ ਦੇਖੋ ਵੀ ਜਿੱਦਾਂ ਹੁਣ ਆਪਾਂ ਉਹ ਦੇਖਦੇ ਨੇ ਕਿ ਗਲਾਸ ਅੱਧਾ ਖਾਲੀ ਅੱਧਾ ਭਰਿਆ, ਤਕਾਜ਼ਾ ਹੈ ਨਾ, ਦੇਖਣ ਦਾ ਨਜ਼ਰੀਆ ਸਰ।
ਉਹ ਹੁੰਦੀ ਬਸ ਸਮਝ। ਹਾਂਜੀ, ਬਿਲਕੁਲ। ਹੂੰ।
ਤਾਂ ਨਜ਼ਰੀਆ ਜਿਹੜਾ ਉਸ ਨੂੰ ਕਾਇਮ ਰੱਖੋ, ਬੁਲੰਦ ਰੱਖੋ ਯਾਰ। ਤਾਂ ਮੇਰੇ ਖਿਆਲ ਦੇ ਨਾਲ ਉਹਦੇ ਲਾਭ ਜਿੰਨੇ ਹੋਣਗੇ ਨਾ, ਉਹਨਾਂ 'ਚੋਂ ਸਭ ਤੋਂ ਵੱਡਾ ਲਾਭ ਇਹ ਵੀ ਹੁੰਦਾ ਜੇ ਆਪਾਂ, ਕਿਉਂਕਿ ਨੈਗੇਟਿਵ ਤਾਂ ਤੁਸੀਂ ਹੋਣਾ ਹੀ ਹੋਣਾ ਹੈ। ਦੇਖੋ ਜਾਂ ਤਾਂ ਕਾਰ ਲੈ ਕੇ ਤੇ ਗਰਾਜ 'ਚ ਠੱਲੀ ਰੱਖੋ ਕਿ ਸਾਰੇ ਸਿਗਨਲ ਜਿੱਦਣ ਗ੍ਰੀਨ ਹੋਏ ਨਾ ਸੜਕਾਂ ਤੇ ਮੈਂ ਉਦਣ ਕੱਢੂੰਗਾ, ਕੱਢ ਲਿਓ ਸੜਕ ਸੜਕ ਤੇ ਕੱਢ ਲਿਓ।
ਜੀ। ਹੂੰ। ਜੀ, ਨਹੀਂ ਹੁੰਦੇ, ਬਿਲਕੁਲ ਬਿਲਕੁਲ।
ਨਹੀਂ ਕੱਢ ਸਕਦੇ ਨਾ, ਸਾਰੀ ਜ਼ਿੰਦਗੀ ਨਹੀਂ ਕੱਢ ਸਕਦੇ।
ਹੂੰ।
ਹੁਣ ਇਹ ਮੰਨ ਕੇ ਚੱਲੋ ਕਿ ਯਾਰ ਜਦ ਉੱਥੇ ਰੈੱਡ ਸਿਗਨਲ ਹੋਏਗਾ ਤਾਂ ਮੈਂ ਕੀ ਕਰਨਾ ਹੈ, ਉਹ ਸੂਰਤ ਦੇ ਵਿੱਚ ਮੈਂ ਕੀ ਕਰਨਾ ਹੈ, ਹਨਾ?
ਜੀ।
ਤੋ ਇਹ ਚੀਜ਼ ਹੈ, ਸਫ਼ਰ ਨੂੰ ਇੰਜੋਏ ਕਿੱਦਾਂ ਕਰਨਾ ਹੈ।
ਹੂੰ ਹੂੰ ਹੂੰ।
ਇਹੀ ਮੇਨ ਸਾਡੇ ਲਈ ਸਮਝਣ ਵਾਲੀ ਕਹਾਣੀ ਹੈ ਕਿ ਦੁੱਖ ਤੇ ਆਏਗਾ ਯਾਰ, ਜੀ- ਜੀਵਨ ਦੇ ਵਿੱਚ ਕਸ਼ਟ ਤੇ ਆਏਗਾ, ਠੀਕ ਹੈ, ਤਕਲੀਫ ਆਉਣੀ ਹੋਣੀ ਹੈ ਸਰ, ਕਲੇਸ਼ ਹੋਣੇ ਹੀ ਹੋਣੇ ਆ, ਕਿਸੇ ਦੇ ਛੋਟੇ, ਕਿਸੇ ਦੇ ਵੱਡੇ।
ਜੀ। ਹੋਣੇ ਹੀ ਹੋਣੇ ਆ, ਬਿਲਕੁਲ।
ਬਸ ਇਹੀ ਹੈ ਕਿ ਪ੍ਰੋਬਲਮ ਨੂੰ ਉਹ ਕਹਿੰਦੇ ਹੁੰਦੇ ਨਾ ਕਿ ਦੋ ਤਰੀਕਿਆਂ ਨਾਲ ਇਨਸਾਨ ਨਜਿੱਠਦਾ, ਭਾਗ ਲਓ ਜਾਂ ਭਾਗ ਲਓ।
ਜੀ ਬਿਲਕੁਲ।
ਜਾਂ ਤਾਂ ਉਹਦੇ 'ਚ ਪਾਰਟਿਸਿਪੇਟ ਕਰੋ ਜਾਂ ਉਹਦੇ ਤੋਂ ਭੱਜ ਲਓ।
ਹੂੰ, ਭੱਜ ਲਓ।
ਜੇ ਭੱਜੋਗੇ ਤਾਂ ਉਹਨੇ ਦੁੱਗਣੀ ਰਫ਼ਤਾਰ ਨਾਲ ਆ ਕੇ ਤੁਹਾਨੂੰ ਫੜ ਲੈਣਾ, ਤੇ ਜੇ ਭਾਗ ਲਓ, ਜੇ ਉਹਦੇ 'ਚ ਪਾਰਟਿਸਿਪੇਟ ਕਰੋਗੇ ਤਾਂ ਸ਼ਾਇਦ ਤੁਸੀਂ ਉਹਦੇ ਹੱਲ ਵੱਲ ਵਧ ਸਕਦੇ।
ਜੀ। ਹੂੰ। ਬਿਲਕੁਲ ਜੀ, ਬਿਲਕੁਲ, ਕਿਆ ਬਾਤ ਹੈ, ਬਹੁਤ ਸੋਹਣੀਆਂ ਗੱਲਾਂ।